ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਆਪਾਂ ਜਿੰਨੇ ਵੀ ਮੈਨੂੰ ਵੇਖ ਰਹੇ ਨੇ ਹਨਾ, ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਆਪਾਂ ਵੀਰ ਰਾਜਵੀਰ ਜਵੰਦੇ ਦੀ ਹਨਾ, ਤੇ ਉਹਨਾਂ ਲਈ ਘਰ ਘਰ ਅਰਦਾਸ ਕਰੋ ਵੀ ਵੀਰ ਜਲਦੀ ਠੀਕ ਹੋਣ। ਬਾਕੀ ਅਰਦਾਸਾਂ ਲੱਗ ਵੀ ਰਹੀਆਂ ਨੇ ਤੇ ਪਹਿਲਾਂ ਨਾਲੋਂ ਮੰਨ ਲਓ ਸਟੇਬਲ ਵੀ ਨੇ। ਤੇ ਸਭ ਨੂੰ ਇੱਕੋ ਬੇਨਤੀ ਆ ਵੀ ਪਹਿਲਾਂ ਜਿੱਥੇ ਵੀ ਜਿਹੜੀ ਥਾਂ ਤੇ ਵੀ ਹੈਗੇ ਆ ਵੀ ਉਹ ਬੰਦਾ ਅਰਦਾਸ ਕਰੇ ਵੀਰ ਛੇਤੀ ਤੋਂ ਛੇਤੀ ਠੀਕ ਹੋਵੇ। ਤੇ ਅੱਜ ਜਿਵੇਂ ਕਿ ਅਸੀਂ ਆਪਦੇ ਸਾਰੇ ਭਰਾਵਾਂ ਵੱਲੋਂ, ਮੇਰੇ ਵੱਲੋਂ ਸਿਮਰਨ ਹੁੰਦਲ, ਰੂਪਾ ਸੁਹਾਣਾ, ਸਾਡੀ ਸਾਰੀ ਟੀਮ, ਅੱਜ ਅਸੀਂ ਇੱਕੀ ਟਰੈਕਟਰ ਇੱਕੀ ਟਰੈਕਟਰਾਂ ਦੀ ਸੇਵਾ ਲੈ ਕੇ ਆਏ ਹਾਂ। ਗਿਆਰਾਂ ਟਰੈਕਟਰ ਸਾਡੀ ਟੀਮ ਵੱਲੋਂ ਤੇ ਦਸ ਟਰੈਕਟਰ ਐਨਡੀ ਧੁੱਗਾ ਭਾਜੀ, ਜਿਨ੍ਹਾਂ ਜਿਵੇਂ ਮੈਂ ਕਿਹਾ ਸੀ ਵੀ ਮੇਰੇ ਜਿੰਨੇ ਯਾਰ ਦੋਸਤ ਆ ਵੀ ਮੈਂ ਸਾਰਿਆਂ ਨੂੰ ਕਹੂੰਗਾ ਵੀ ਵੱਧ ਚੜ੍ਹ ਕੇ ਹਨਾ, ਤੇ ਜਿਨ੍ਹਾਂ ਦੇ ਵਿੱਚ ਹੁਣ ਇੱਕੀ ਟਰੈਕਟਰ ਲੈ ਕੇ ਆਏ ਆ ਅਸੀਂ। ਤੇ ਐਨਡੀ ਧੁੱਗਾ ਭਾਜੀ ਵੀ ਮੰਨ ਲਓ ਸਾਡੀ ਟੀਮ ਹੀ ਹੋ ਗਈ, ਸਾਡੇ ਵੱਡੇ ਭਰਾ ਨੇ ਹਨਾ, ਹਰ ਚੰਗੇ ਮਾੜੇ ਸਮੇਂ ਸਾਡੇ ਨਾਲ ਖੜਦੇ ਆ। ਸ਼ੁਰੂ ਤੋਂ ਮੈਂ ਪਹਿਲਾਂ ਉਹਨਾਂ ਵੱਲੋਂ ਕਬੱਡੀ ਖੇਡਿਆ, ਪਹਿਲਾਂ ਉਹ ਕਬੱਡੀ ਪ੍ਰਮੋਟਰ ਸੀ ਤੇ ਮੈਂ ਕਬੱਡੀ ਖਿਡਾਰੀ ਸੀ, ਉਹਨਾਂ ਵੱਲੋਂ ਕਬੱਡੀ ਖੇਡਿਆ। ਤੇ ਫਿਰ ਜਦੋਂ ਐਜ਼ ਕਲਾਕਾਰ ਲਾਈਨ 'ਚ ਮੈਂ ਆ ਗਿਆ ਤੇ ਸ਼ੁਰੂ ਤੋਂ ਉਹਨਾਂ ਦੀ ਬਹੁਤ ਸਪੋਰਟ ਆ। ਤੇ ਐਤਕੀ ਭਾਜੀ ਨੇ, ਭਾਜੀ ਕਹਿੰਦੇ ਮਨਕੀਰਤ ਵੀ ਜਿੰਨੇ ਮਰਜ਼ੀ ਟਰੈਕਟਰਾਂ ਦੀ ਸੇਵਾ ਮੇਰੇ ਜੁੰਮੇ ਲਾ ਦੇ। ਆਪਾਂ ਤੀਹ ਟਰੈਕਟਰਾਂ ਦੀ ਜ਼ਿੰਮੇਵਾਰੀ ਭਾਜੀ ਸਿਰ ਲਾਈ ਸੀ ਤੇ ਉਹਨਾਂ ਦੇ ਐਨਡੀ ਧੁੱਗੇ ਭਾਜੀ ਨੇ ਦਸ ਟਰੈਕਟਰ ਭੇਜਤੇ ਆ ਤੇ ਗਿਆਰਾਂ ਟਰੈਕਟਰ ਸਾਡੀ ਟੀਮ ਵੱਲੋਂ, ਤੇ ਟੋਟਲ ਪਹਿਲਾਂ ਵੀਹ ਭੇਜੇ ਆ ਨਾ ਤੇ ਇੱਕੀ ਹੁਣ ਹੋ ਗਏ, ਇਕਤਾਲੀ ਟਰੈਕਟਰਾਂ ਦੀ ਸੇਵਾ ਹੋ ਗਈ।
ਇੱਕੀ ਹੁਣ ਹੋ ਗਏ।
ਬਾਕੀ ਅਸੀਂ ਪੰਜਾਬ ਦੇ ਬੱਚੇ ਆ ਜੀ, ਪੰਜਾਬ ਨਾਲ ਖੜੇ ਆ। ਤੇ ਪਹਿਲਾਂ ਅਸੀਂ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੂੰ, ਗੁਰੂ ਕੇ ਬਾਗ ਵਾਲਿਆਂ ਨੂੰ ਦਸ ਟਰੈਕਟਰ ਦਿੱਤੇ ਸੀ, ਦਸ ਟਰੈਕਟਰ ਆਪਣਾ ਗਲੋਬਲ ਸਿੱਖ ਵਾਲਿਆਂ ਨੂੰ।
ਹਾਂਜੀ, ਗੁਰੂ ਕੇ ਬਾਗ ਵਾਲਿਆਂ ਨੂੰ ਤੇ ਗਲੋਬਲ ਸਿੱਖ ਵਾਲਿਆਂ ਨੂੰ, ਗਲੋਬਲ ਸਿੱਖ ਵਾਲਿਆਂ ਨੂੰ ਜੀ।
ਤੇ ਅਸੀਂ ਦਸ ਟਰੈਕਟਰ ਕਹਿ ਕੇ ਆਏ ਸੀ ਉਹਨਾਂ ਨੂੰ ਫਿਰੋਜ਼ਪੁਰ ਆਪਣੇ ਵਜੀਦਪੁਰ ਵਾਲੇ ਬਾਬਾ ਜੀ, ਪਰ ਬਾਬਾ ਜੀ ਦਾ ਫੋਨ ਆਇਆ ਵੀ ਬਾਬਾ ਜੀ ਕਹਿੰਦੇ ਵੀ ਸਾਨੂੰ ਇੱਕ ਟਰੈਕਟਰ ਦੀ ਸੇਵਾ ਹੀ ਮਨਕੀਰਤ ਵੀ ਸਾਨੂੰ ਕਰ ਦਿਓ, ਵੀ ਆਪਣਾ ਆਪਣਾ ਵੀ ਇੱਕ ਦੀ ਲੋੜ ਆ ਹਨਾ, ਇੱਕ ਦੀ ਟਰੈਕਟਰ ਦੀ ਸੇਵਾ ਕਰ ਦਿਓ।
ਬਾਬਾ ਬਜੀਦਪੁਰ ਵਾਲੇ ਬਾਬਾ ਜੀ ਨੂੰ ਸਾਨੂੰ ਸਾਨੂੰ ਇੱਕ ਦੀ ਉਹ ਲੋੜ ਹੈ, ਕਹਿੰਦੇ ਵੀ ਸਾਨੂੰ ਹਾਂ ਵੀ ਜਿੱਥੇ ਲੋੜ ਹੈ ਉੱਥੇ ਦਿਓ।
ਤੇ ਫਿਰ ਦਸ ਟਰੈਕਟਰ ਅਸੀਂ ਬਾਬਾ ਜੀ ਉਹਨਾਂ ਨੂੰ ਤੇ ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਹਾਕਮ ਸਿੰਘ ਜੀ ਆਪਣਾ ਸਰਹਾਲੀ ਸਾਹਿਬ ਵਾਲੇ, ਠੀਕ ਆ, ਮਹਾਂਪੁਰਸ਼, ਤੇ ਦਸ ਟਰੈਕਟਰ ਬਾਬਾ ਬਾਬਾ ਜੀ ਨੂੰ ਅਸੀਂ ਕਰਕੇ ਚੱਲੇ ਆ। ਤੇ ਇੱਕ ਟਰੈਕਟਰ ਉਧਰ ਗਿਆਰਾਂ ਵਜੀਦਪੁਰ ਹੋ ਗਿਆ ਜੀ।
ਬਜੀਦਪੁਰ ਵਾਲੇ ਬਾਬਾ ਜੀ ਨੂੰ
ਤੇ ਜਿਹੜੇ ਦਸ ਟਰੈਕਟਰ ਪਿੱਛੇ ਰਹਿ ਗਏ ਉਹ ਉਹ ਐਨਾਲਾਈਜ਼ ਕਰਕੇ ਵੀ ਜਿੰਨੇ ਵੀ ਆਪਣਾ
ਇਹਨਾਂ ਦਾ ਨੁਕਸਾਨ ਹੋਇਆ, ਜਿਵੇਂ ਹਾਂ ਹੜ੍ਹ ਉਹ ਜਿਹੜਾ ਪਾਣੀ 'ਚ ਗਿਰ ਗਿਆ ਸੀ, ਲੰਗਰ ਲੈ ਕੇ ਜਾਂਦਾ ਸੀ।
ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਵੇਂ ਕਿ ਇੱਕ ਦੋ ਟਰੈਕਟਰਾਂ ਦੀ ਆਪਾਂ ਉਹ ਵੇਖੀ ਸੀ ਹਨਾ ਐਡ, ਬਾਬਾ ਜਿਹੜੇ ਪਾਣੀ 'ਚ ਨਹੀਂ ਡਿੱਗ ਗਿਆ ਸੀ ਕਿਸੇ ਦਾ, ਪਾਣੀ 'ਚ ਡਿੱਗ ਗਿਆ ਲੰਗਰ, ਮੰਨ ਲਓ ਦਸ ਟਰੈਕਟਰਾਂ ਦੀ ਵੀ ਤੁਸੀਂ ਫਿਰ ਜਾਂ ਦਸ ਟਰੈਕਟਰ ਉਹ ਵੀ ਉਹ ਅਸੀਂ ਐਨਾਲਾਈਜ਼ ਕਰ ਲਾਂਗੇ, ਭਾਵੇਂ ਮੀਡੀਆ ਕਰ ਲੇ, ਭਾਵੇਂ ਬਾਬੇ ਕਰ ਲੈਣਗੇ, ਕੋਈ ਵੀ ਮੰਨ ਲਓ ਐਨਾਲਾਈਜ਼ ਕਰਕੇ।
ਬਾਬਾ ਜੀ ਕੋਲ ਹੀ ਚੜਾਇਆ ਜਾਂਦਾ।
ਜਿਹਨਾਂ ਨੂੰ ਲੋੜ ਹੈ।
ਹਾਂ ਜੀ, ਨੁਕਸਾਨ ਹੋਇਆ।
ਹਾਂ, ਜਿਨ੍ਹਾਂ ਨੂੰ ਜ਼ਿਆਦਾ, ਜਿਨ੍ਹਾਂ ਦਾ ਛੋਟਾ, ਜਿਹੜਾ ਛੋਟਾ ਜ਼ਿਮੀਂਦਾਰ ਆ, ਜਿਹਨੂੰ ਜ਼ਿਆਦਾ ਨੁਕਸਾਨ ਆ, ਤੇ ਦਸ ਟਰੈਕਟਰਾਂ ਦੀ ਸੇਵਾ ਉਹਨਾਂ ਲਈ ਜੀ।
ਅਹ ਤੇ ਬਾਈ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਟਰੈਕਟਰਾਂ ਦੀ ਸੇਵਾ ਨਿਭਾ ਰਹੇ ਹੋ, ਬਾਬਾ ਜੀ ਨੇ ਅੱਜ ਨਵਾਂ ਜਿਹੜਾ ਪ੍ਰੋਜੈਕਟ ਦੀ ਸ਼ੁਰੂਆਤ ਕਰ ਰਹੇ ਨੇ। ਅੱਜ ਅਹ ਤਕਰੀਬਨ ਜਿਹੜੇ ਬੰਨ ਕੱਚੇ ਪਏ ਨੇ, ਉਹਨਾਂ ਦੀ ਸੇਵਾ ਲਗਾਤਾਰ ਚੱਲ ਰਹੀ ਹੈ। ਤੁਹਾਨੂੰ ਲੱਗਦਾ ਨਹੀਂ ਵੀ ਆਉਣ ਵਾਲੇ ਸਮੇਂ 'ਚ ਇਹ ਸਭ ਤੋਂ ਵੱਡਾ ਪ੍ਰੋਜੈਕਟ ਹੈ, ਕਿਉਂਕਿ ਜੇਕਰ ਬੰਨ ਪੱਕੇ ਹੋਣਗੇ, ਮੈਨੂੰ ਲੱਗਦਾ ਆਪਣੀ ਇਹ ਸਾਰੀ ਜਿਹੜੀ ਜੂਨ ਆ ਉਹ ਕੱਟੀ ਜਾਊਗੀ। ਇਸ ਨੂੰ ਲੈ ਕੇ ਕਲਾਕਾਰਾਂ ਵੱਲੋਂ ਕੀ ਕੋਈ ਸਹਿਯੋਗ ਜਾਂ ਕੋਈ ਆਪਣੇ ਵੱਲੋਂ?
ਦੇਖੋ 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 ਜੀ, ਹਰ ਬੰਦਾ ਆਪਦੇ ਹਿਸਾਬ ਨਾਲ ਸਹਿਯੋਗ, ਜਿਵੇਂ ਕਲਾਕਾਰ ਅਸੀਂ ਜਿੰਨੇ ਜੋਗੇ ਹੈਗੇ ਆ ਅਸੀਂ ਕਰ ਰਹੇ ਆ। ਬਾਕੀ ਐਤਕੀ ਹੜ੍ਹਾਂ ਤੇ ਆਪਾਂ ਨੂੰ ਪਤਾ ਲੱਗ ਗਿਆ ਵੀ ਜੇ ਸੰਤ ਮਹਾਂਪੁਰਸ਼ ਨਾ ਹੋਣ, ਕਿਉਂਕਿ ਕਲਯੁੱਗ ਦਾ ਟਾਈਮ ਆ, ਜੇ ਨਾ ਹੋਣ ਤਾਂ ਮੈਂ ਕਹਿੰਦਾ ਵੀ ਕਦੋਂ ਦਾ ਸਿਸਟਮ ਮੁੱਦਾ ਵੱਜ ਜਾਣਾ ਸੀ। ਇਹ ਸੰਤਾਂ ਮਹਾਂਪੁਰਸ਼ਾਂ ਕਰਕੇ ਇਹ ਸਾਰਾ ਕੁਝ ਬੈਲੈਂਸ ਹੋਇਆ ਪਿਆ ਧਰਤੀ ਤੇ ਇਕੁਅਲ ਆ। ਸੋ ਮੈਂ ਧੰਨਵਾਦ ਕਰਦਾ ਜਿੰਨੇ ਸਾਡੇ ਕਾਰ ਸੇਵਾ ਵਾਲੇ ਬਾਬੇ ਬਹੁਤ, ਕਿਉਂਕਿ ਹਰ ਕਾਰ ਸੇਵਾ ਆਪਣੇ ਪੰਜਾਬ 'ਚ ਜਿੰਨੇ ਬਾਬੇ ਆ ਉਹਨਾਂ ਕੋਲ, ਸਾਰੇ ਬਾਬਿਆਂ ਕੋਲ ਸੰਗਤ, ਹਰ ਹਰ ਸੰਸਥਾ ਮੰਨ ਲਓ ਵੀ ਦਸ ਦਸ ਲੱਖ ਸੰਗਤ ਹੈਗੀ ਆ। ਜਿੱਦਣ ਅਸੀਂ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੂੰ ਦਸ ਟਰੈਕਟਰ ਦਿੱਤੇ ਆ ਗੁਰੂ ਕੇ ਬਾਗ ਵਾਲੇ, ਉਦਣ ਜੀ ਘੱਟੋ ਘੱਟ ਦੋ ਕਿਲੋਮੀਟਰ ਮੈਂ ਤੁਰ ਕੇ ਗਿਆ ਸੀ।
ਹਾਂਜੀ।
ਜਿੱਦਣ ਅਸੀਂ ਮੈਂ ਆਪਣੀ ਮਾਇਆ ਦੀ ਸੇਵਾ ਕਰ, ਪਹਿਲਾਂ ਮਾਇਆ ਦੀ ਸੇਵਾ ਕੀਤੀ ਸੀ, ਫਿਰ ਉੱਥੇ ਕਹਿ ਕੇ ਆਏ ਸੀ ਵੀ ਦਸ ਟਰੈਕਟਰ, ਦੋ ਕਿਲੋਮੀਟਰ ਤੱਕ ਜਿੰਨਾ ਵੀ ਤੁਰੇ ਗਏ ਅਸੀਂ, ਉੱਥੇ ਮੰਨ ਲਓ ਵੀ ਸੰਗਤ ਹੀ ਸੰਗਤ, ਵਾਹਿਗੁਰੂ ਦਾ ਜਾਪ ਚੱਲ ਰਿਹਾ ਸੀ। ਠੀਕ ਹੈ, ਹਜ਼ਾਰ ਤੋਂ ਦੋ ਹਜ਼ਾਰ ਤੋਂ ਦੋ ਹਜ਼ਾਰ ਦੋ ਹਜ਼ਾਰ ਟਰੈਕਟਰ ਹੀ ਹੋਣਾ ਜਿਹੜਾ ਮਿੱਟੀ ਦੀਆਂ ਟਰਾਲੀਆਂ ਲੈ ਕੇ।
ਪੰਜਾਹ ਟਰੈਕਟਰ ਤਾਂ ਰਾਹ 'ਚ ਖੜਿਆ ਸੀਗਾ, ਮਿੱਟੀ ਦੀਆਂ ਟਰਾਲੀਆਂ ਲੈ
ਸੋ ਸੋ ਕਾਰ ਸੇਵਾ ਮੈਂ ਤਾਂ ਹੀ ਕਹਿਣਾ ਵੀ ਨਹੀਂ ਤਾਂ ਕਦੋਂ ਦਾ ਮੁੱਦਾ ਵੱਜ ਜਾਣਾ ਸੀ।
ਰਸਤੇ 'ਚ ਖੜਿਆ।
ਕਲਯੁੱਗ ਦਾ ਟਾਈਮ ਆ, ਇਹ ਸੰਤਾਂ ਮਹਾਂਪੁਰਸ਼ਾਂ ਕਰਕੇ ਬਾਕੀ ਪੰਜਾਬ ਨਾ ਕਦੇ ਦਬਿਆ, ਨਾ ਕਦੇ ਦਬਣਾ।